ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਅੱਜ ਆਪਾਂ ਕਟਿੰਗ ਕਰਨ ਲੱਗੇ ਆ ਜੀ ਫ਼ਾਰਸੀ ਸਲਵਾਰ ਦੀ। ਸਟੈਪ ਬਾय ਸਟੈਪ ਕਟਿੰਗ ਕਰਾਂਗੇ, ਵੀਡੀਓ ਨੂੰ ਸਕਿਪ ਨਾ ਕਰਿਓ ਫਿਰ, ਨਹੀਂ ਤਾਂ ਪਤਾ ਨਹੀਂ ਚੱਲਣਾ। ਕਈਆਂ ਨੇ ਮੈਨੂੰ ਕਿਹਾ ਸੀ ਕਿ ਸਿਸਟਰ ਤੁਸੀਂ ਫ਼ਾਰਸੀ ਸਲਵਾਰ ਦੀ ਕਟਿੰਗ ਦੱਸੋ, ਸੋ ਇਸ ਕਰਕੇ ਆਪਾਂ ਅੱਜ ਕਟਿੰਗ ਕਰਨ ਲੱਗੇ ਆ। ਫ਼ਾਰਸੀ ਸਲਵਾਰ ਦੀ ਕਟਿੰਗ ਲਈ ਸਾਨੂੰ ਕੱਪੜਾ ਸਵਾ ਦੋ ਮੀਟਰ ਚਾਹੀਦਾ ਹੁੰਦਾ। ਅਗਰ ਲੈਂਥ ਜ਼ਿਆਦਾ ਤਾਂ ਕੱਪੜਾ ਆਪਾਂ ਇਹਦਾ ਵਧਾ ਕੇ ਵੀ ਲੈ ਸਕਦੇ ਹਾਂ। ਠੀਕ ਹੈ ਜੀ, ਸਾਡੇ ਕੋਲ ਕਸਟਮਰ ਦੀ ਸਲਵਾਰ ਦੀ ਲੈਂਥ ਹੈਗੀ ਆ ਪੈਂਤੀ ਇੰਚ, ਇਹਦੇ ਵਿੱਚ ਆਪਾਂ ਨੇ ਇੱਕ ਪਲੱਸ ਕਰਨਾ ਤੇ ਆਪਾਂ ਨੇ ਇਹ ਛੱਤੀ ਇੰਚ ਦੀ ਬਣਾਉਣੀ ਆ। ਠੀਕ ਆ ਜੀ, ਕਿਉਂਕਿ ਫ਼ਾਰਸੀ ਸਲਵਾਰ ਥੋੜੀ ਲੰਬੀ ਹੀ ਹੁੰਦੀ ਆ ਤੇ ਵੈਸੇ ਤਾਂ ਤੁਸੀਂ ਦੋ ਇੰਚ ਪਲੱਸ ਕਰ ਸਕਦੇ ਹੋ, ਪਰ ਇਹਨਾਂ ਨੂੰ ਇੰਨੀ ਜ਼ਿਆਦਾ ਲੰਬਾਈ ਦੇ ਵਿੱਚ ਜਿਹੜੀ ਉਹ ਨਹੀਂ ਚਾਹੀਦੀ, ਸਿੰਪਲ ਜਿਹੀ ਚਾਹੀਦੀ ਆ ਵੀ ਜ਼ਿਆਦਾ ਲੰਬੀ ਨਾ ਹੋਵੇ। ਠੀਕ ਆ ਜੀ, ਤੇ ਸਭ ਤੋਂ ਪਹਿਲਾਂ ਆਪਾਂ ਨੇ ਕੱਪੜੇ ਨੂੰ ਇਸ ਤਰ੍ਹਾਂ ਫੋਰ ਫੋਲਡ ਕਰ ਲੈਣਾ, ਇਹਦੀਆਂ ਚਾਰ ਤਹਿਆਂ ਲਗਾ ਲੈਣੀਆਂ, ਚਾਰ ਤਹਿਆਂ ਲਗਾ ਕੇ ਕੱਪੜਾ ਸੈੱਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਛੱਤੀ ਆ ਤੇ ਅਸੀਂ ਇਹਦੇ ਪੱਲੇ ਕੁੰਦੇ ਜਿਹੜੇ ਪਾਉਣੇ ਹੈਗੇ ਆ ਉਹ ਤੇਤੀ ਇੰਚ ਦੇ ਪਾਣੇ ਆ। ਸੱਤ ਇੰਚ ਦੀ ਜਿਹੜੀ ਅਸੀਂ ਬੈਲਟ ਪਾਉਣੀ ਆ ਆਪਣੀ, ਠੀਕ ਹੈ ਜੀ, ਪੰਜ ਇੰਚ ਦੀ ਜਿਹੜੀ ਉਹ ਤਿਆਰ ਰਹਿ ਜੂਗੀ। ਓਕੇ ਜੀ, ਆਪਾਂ ਨੇ ਸਭ ਤੋਂ ਪਹਿਲਾਂ ਇੱਕ ਇੰਚ ਦੀ ਨਿਸ਼ਾਨੀ ਇਸ ਤਰ੍ਹਾਂ ਲਗਾਉਣੀ ਆ ਨੀਚੇ ਤੋਂ। ਇਹ ਵਾਲਾ ਜਿਹੜਾ ਆਪਾਂ ਨਿਸ਼ਾਨੀ ਲਾਈ ਹੈ ਇਹਨੂੰ ਸਿੱਧਾ ਮਾਰਕ ਕਰਕੇ ਮਿਲਾ ਲੈਣਾ ਆਪਾਂ। ਓਕੇ, ਉਸ ਤੋਂ ਬਾਅਦ ਆਪਾਂ ਨੇ ਪੌਂਚਾ ਇਹਦਾ ਰੈਡੀ ਰੱਖਣਾ ਚਾਰ ਇੰਚ। ਤੁਸੀਂ ਪੰਜ ਵੀ ਰੱਖ ਸਕਦੇ ਹੋ, ਛੇ ਵੀ, ਸੱਤ ਵੀ, ਅੱਠ ਵੀ, ਜਿੰਨਾ ਤੁਸੀਂ ਚਾਹੁੰਦੇ ਹੋ ਰੱਖ ਸਕਦੇ ਹੋ। ਮੈਂ ਇਹਦਾ ਚਾਰ ਇੰਚ ਹੀ ਪੌਂਚਾ ਰੈਡੀ ਰੱਖੂੰਗੀ। ਮੈਂ ਪੌਂਚਾ ਅਲੱਗ ਤੋਂ ਬਣਾ ਕੇ ਅਟੈਚ ਨਹੀਂ ਕਰਨਾ ਹੈਗਾ ਕੱਪੜਾ, ਮੈਂ ਇਹਦੇ ਵਿੱਚ ਹੀ ਕੱਪੜਾ ਜਿਹੜਾ ਰੱਖਣ ਲੱਗੀ ਆ। ਇੱਥੇ ਆਪਾਂ ਨੇ ਚਾਰ ਇੰਚ ਦੀ ਇੱਦਾਂ ਨਿਸ਼ਾਨੀ ਜਿਹੜੀ ਆ ਲਗਾ ਲੈਣੀ ਆ। ਠੀਕ ਆ ਜੀ, ਇਹਨੂੰ ਆਪਾਂ ਨੇ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਦੇਣਾ ਆ। ਓਕੇ, ਅੰਦਰ ਨੂੰ ਆਪਾਂ ਨੇ ਫੋਲਡ ਕਰਤਾ। ਆਪਾਂ ਨੇ ਹੁਣ ਲੈਂਥ ਲੈਣੀ ਆ ਤੇਤੀ ਇੰਚ ਇੱਥੋਂ ਜਿਹੜਾ ਆਪਾਂ ਅੰਦਰ ਨੂੰ ਫੋਲਡ ਕੀਤਾ। ਪੌਂਚੇ ਲਈ ਸਾਡੇ ਕੋਲ ਮਾਰਜਨ ਨੀਚੇ ਨੂੰ ਫੋਲਡ ਪਿਆ ਆ, ਇਹ ਤੋਂ ਉੱਪਰ ਨੂੰ ਆਪਾਂ ਨੇ ਲੈਂਥ ਲੈਣੀ ਆ ਤੇਤੀ ਇੰਚ ਦੀ। ਓਕੇ, ਤੇਤੀ ਇੰਚ ਦੀ ਆਪਾਂ ਨੇ ਲੈਂਥ ਲੈ ਲੈਣੀ ਆ ਪੂਰੀ ਤੇਤੀ ਇੰਚ ਦੀ। ਇਸ ਤਰ੍ਹਾਂ ਉੱਪਰ ਅਸੀਂ ਇਹਦੇ ਜੇ ਇਲਾਸਟਿਕ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਉੱਪਰਲੀ ਸਾਈਡ ਤੇ ਆਪਾਂ ਬੈਲਟ ਦੇ ਵਿੱਚ ਇਲਾਸਟਿਕ ਪਾ ਸਕਦੇ ਹਾਂ। ਇਹਦੇ ਵਿੱਚ ਆਪਾਂ ਉੱਪਰ ਨੂੰ ਕੁਛ ਨਹੀਂ ਵਧਾਉਣਾ, ਇਹਦੇ ਵਿੱਚ ਆਪਾਂ ਨੇ ਸਿਰਫ ਇੰਨੀ ਹੀ ਲੈਂਥ ਲੈਣੀ ਹੈ। ਠੀਕ ਹੈ ਜੀ, ਤੇਤੀ ਇੰਚ ਦੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਸਾਂਝਾ ਪਾਸਾ ਹੈ ਨਾ ਉਹ ਆਪਣੇ ਵੱਲ ਰੱਖਣਾ, ਜਿਹੜਾ ਆਪਾਂ ਨੇ ਆਸਣ ਲੈਣਾ ਆ ਉਹ ਇਸ ਸਾਈਡ ਤੋਂ ਲੈਣਾ, ਜਿਹੜਾ ਆਪਣੇ ਕੋਲ ਖੁੱਲ੍ਹਾ ਪਾਸਾ ਆ। ਠੀਕ ਹੈ ਜੀ, ਖੁੱਲ੍ਹੇ ਪਾਸੇ ਤੋਂ ਆਪਾਂ ਨੇ ਇਹਦਾ ਜਿਹੜਾ ਆਸਣ ਲੈਣਾ ਹੈ।
ਪੌਂਚਾ ਨਾ ਡਿੱਗੇ, ਇਸ ਕਰਕੇ ਆਪਾਂ ਨੇ ਡੇਢ ਇੰਚ ਦੀ ਕਾਟ ਇੱਥੇ ਪਾ ਲੈਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਜਦੋਂ ਆਪਾਂ ਨੇ ਲੰਬਾਈ ਲੈ ਲਈ ਇਹਦੀ ਤੇਤੀ ਇੰਚ ਪ੍ਰੋਪਰ, ਜਿਹੜਾ ਜਿੱਧਰਲੇ ਪਾਸੇ ਆਪਾਂ ਨੇ ਆਸਣ ਆਪਣਾ ਰੱਖਣਾ ਆ ਉਧਰੋਂ ਆਪਾਂ ਨੇ ਇਹਨੂੰ ਵਧਾਉਣਾ ਹੈਗਾ ਉੱਪਰ ਨੂੰ ਤਿੰਨ ਇੰਚ ਦਾ, ਠੀਕ ਆ ਜੀ। ਇਹ ਤਿੰਨ ਇੰਚ ਤਾਂ ਵਧਾਇਆ ਕਿਉਂਕਿ ਜਦੋਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਮਿਲਾਉਣਾ ਹੈ, ਲੰਬਾਈ ਥੋੜੀ ਆਪਣੀ ਸਿੱਧੀ ਆਵੇ ਤਾਂ ਜੋ ਸਲਵਾਰ ਪਿੱਛੇ ਤੋਂ ਸਿੱਧੀ ਉੱਪਰ ਨੂੰ ਰਵੇ, ਠੀਕ ਆ ਜੀ, ਸਾਈਡ ਨੂੰ ਨਾ ਜਾਵੇ। ਆਪਾਂ ਨੇ ਫਿਰ ਇਹਨੂੰ ਇਸ ਤਰ੍ਹਾਂ ਇੱਥੋਂ ਮਿਲਾਉਣਾ ਸਿੱਧਾ ਇਸ ਤਰ੍ਹਾਂ ਕਰਕੇ। ਹੁਣ ਆਪਾਂ ਨੇ ਜਿਹੜਾ ਆਸਣ ਲੈਣਾ, ਇਸ ਸਿਲਾਈ ਤੋਂ ਆਸਣ ਨਹੀਂ ਆਪਾਂ ਨੇ ਮਾਰਕ ਕਰਨਾ, ਆਪਾਂ ਨੇ ਇੱਥੋਂ ਮਾਰਕ ਕਰਨਾ ਆਸਣ ਸਾਢੇ ਨੌ, ਠੀਕ ਹੈ ਜੀ। ਸਾਢੇ ਨੌ ਆਪਾਂ ਨੇ ਇੱਥੋਂ ਮਾਰਕ ਕਰਨਾ ਹੈਗਾ ਹੈ। ਉਸ ਤੋਂ ਬਾਅਦ ਅਸੀਂ ਹੁਣ ਆਪਣਾ ਦੇਖਣਾ ਹੈ ਵੀ ਪੌਂਚਾ ਕਿੰਨਾ ਰੈਡੀ ਰੱਖਣਾ, ਠੀਕ ਹੈ ਜੀ। ਆਪਾਂ ਨੇ ਇਹਦਾ ਜਿਹੜਾ ਪੌਂਚਾ ਰੱਖਣਾ ਆ ਅੱਠ ਇੰਚ ਰੈਡੀ, ਆਪਾਂ ਨੇ ਇਹਦੇ ਵਿੱਚ ਦੋ ਪਲੱਸ ਮਾਰਜਨ ਕਰਨਾ ਆ। ਪਹਿਲਾਂ ਆਪਾਂ ਨੇ ਇੱਥੇ ਅੱਠ ਇੰਚ ਪੌਂਚੇ ਦਾ ਮਾਰਕ ਕਰ ਲੈਣਾ ਹੈਗਾ ਆ, ਉਸ ਤੋਂ ਬਾਅਦ ਆਪਾਂ ਨੇ ਇਹਦਾ ਦੋ ਇੰਚ ਦਾ ਐਕਸਟਰਾ ਮਾਰਕ ਕਰਨਾ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਸ਼ੇਪ ਦੇ ਕੇ ਮਿਲਾਉਣਾ ਹੈਗਾ ਆ, ਇਸ ਤਰ੍ਹਾਂ ਆਪਾਂ ਨੇ ਇਹਨੂੰ ਰੱਖਣਾ, ਇਸ ਤਰ੍ਹਾਂ ਆਪਾਂ ਨੇ ਇਹਨੂੰ ਸ਼ੇਪ ਦੇ ਦੇਣੀ ਹੈ। ਦੂਜੀ ਵੀ ਆਪਾਂ ਨੇ ਇਸ ਤਰ੍ਹਾਂ ਜਿਹੜਾ ਆਪਾਂ ਇਹ ਮਾਰਕ ਰੱਖਿਆ ਹੋਇਆ ਵੱਧ, ਠੀਕ ਆ ਜੀ। ਇੱਥੋਂ ਤੁਸੀਂ ਉੱਪਰ ਨੂੰ ਵਧਾਓਗੇ ਤੇ ਸਲਵਾਰ ਜਿਹੜੀ ਆ ਪਿੱਛੇ ਤੋਂ ਬਿਲਕੁਲ ਸਹੀ ਪ੍ਰੋਪਰ ਤਰੀਕੇ ਦੇ ਨਾਲ ਰਹੂਗੀ। ਇੱਥੋਂ ਆਪਾਂ ਨੇ ਕਾਟ ਪਾਈ ਹੈ ਕਿ ਪੌਂਚਾ ਜਿਹੜਾ ਸਾਡਾ ਡਿੱਗੇ ਨਾ ਨੀਚੇ ਨੂੰ, ਠੀਕ ਆ ਜੀ। ਹੁਣ ਆਪਾਂ ਨੇ ਇਹਦੀ ਜਿਹੜੀ ਕਟਿੰਗ ਕਰਨੀ ਆ, ਕਟਿੰਗ ਆਪਾਂ ਨੇ ਇੱਥੋਂ ਇਸ ਤਰ੍ਹਾਂ ਹੀ ਕਰਨੀ ਹੈਗੀ ਆ। ਆਪਾਂ ਨੇ ਇੰਨਾ ਸਾਡਾ ਰੈਡੀ ਰਹਿਣਾ, ਜਿਹੜਾ ਮੈਂ ਐਕਸਟਰਾ ਲਿਆ ਇੱਥੋਂ ਕਟਿੰਗ ਕਰਨੀ ਹੈਗੀ ਆ, ਠੀਕ ਹੈ ਜੀ। ਹੁਣ ਆਪਾਂ ਨੇ ਇੱਥੇ ਇੱਕ ਇਸ ਤਰ੍ਹਾਂ ਟਾਕ ਲਗਾ ਲੈਣਾ, ਦੇਖੋ ਆਹ ਤੇ ਸਾਡਾ ਹੋ ਗਿਆ ਪੌਂਚਾ, ਠੀਕ ਹੈ ਜੀ। ਆਹ ਸਾਡਾ ਹੋ ਗਿਆ ਆਸਣ। ਆਪਾਂ ਨੇ ਉੱਪਰ ਨੂੰ ਵਧਾਉਣਾ ਹੈ, ਜਿੱਦਾਂ ਆਪਾਂ ਪਲਾਜ਼ੋ ਦੇ ਵਿੱਚ ਵਧਾਈ ਦਾ ਚਾਰ ਇੰਚ ਵੀ ਵਧਾ ਸਕਦੇ ਹਾਂ, ਜੋ ਕੋਈ ਹੈਲਥੀ ਲੇਡੀ ਉਹਦਾ ਆਪਾਂ ਪੰਜ ਵੀ ਰੱਖ ਸਕਦੇ ਹਾਂ, ਠੀਕ ਹੈ ਜੀ। ਇਹ ਸੀਗੀ ਸਾਡੀ ਫਰਸ਼ੀ ਸਲਵਾਰ। ਆਪਾਂ ਨੇ ਹੁਣ ਇਹਦੀ ਜਿਹੜੀ ਆ ਬੈਲਟ ਆ ਉਹਦੀ ਕਟਿੰਗ ਕਰ ਦੇਣੀ ਆ। ਬੈਲਟ ਲਈ ਸਾਡੇ ਕੋਲ ਇੱਦਾਂ ਕੱਪੜਾ ਜਿਹੜਾ ਬਚੂਗਾ, ਉਹਦੀ ਆਪਾਂ ਨੇ ਕਟਿੰਗ ਕਰਨੀ ਹੈਗੀ ਆ।
ਤੇਈ ਇੰਚ ਦੀ ਬੇਲਟ ਆ, ਸਾਡੇ ਕੋਲ ਕੱਪੜਾ ਪੂਰਾ ਨਹੀਂ ਆਇਆ ਕਰਕੇ ਆਪਾਂ ਨੇ ਇਹਦੇ ਵਿੱਚ ਜਿਹੜਾ ਜੋੜ ਪਾਉਣਾ ਆ। ਆਪਾਂ ਨੇ ਬੇਲਟ ਕੱਟਣੀ ਹੈਗੀ ਆ ਚੌਵੀ ਦੀ। ਆਹ ਸੀਗੀ ਸਾਡੀ ਬੇਲਟ, ਆਹ ਹੈਗੀ ਆ ਸਾਡੀ ਫ਼ਾਰਸੀ ਸਲਵਾਰ। ਆਪਾਂ ਨੇ ਹੁਣ ਤਿੰਨ ਇੰਚ ਦਾ ਇਸ ਤਰ੍ਹਾਂ ਮਾਰਕ ਕਰਨਾ ਇੱਥੇ ਇੱਥੇ ਆਪਾਂ ਨੇ ਟੱਕ ਲਗਾਉਣਾ ਆ। ਇਹ ਸਾਡੀਆਂ ਇੱਥੇ ਜਿਹੜੀਆਂ ਪਲੇਟਸ ਪੈਣੀਆਂ ਆ ਦੋ, ਉਹਨਾਂ ਲਈ ਹੈਗਾ ਆ ਇਹ ਇਸ ਤਰ੍ਹਾਂ, ਠੀਕ ਹੈ ਜੀ। ਤੇ ਜੇ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ ਜੀ। Thank you.